ਕੋਈ ਬੈਠਾ ਕਰ ਲੈ ਓਏ, ਕੋਈ ਬੈਠਾ ਕਰ ਲੈ, ਕੋਈ ਬੈਠਾ ਕਰ ਲੈ ਓਏ, ਕੋਈ ਬੈਠਾ ਕਰ ਲੈ, ਕੋਈ ਬੈਠਾ ਕਰ ਲੈ, ਕੋਈ ਬੈਠਾ ਕਰ ਲੈ। ਨਾ ਭਰਾਵਾ ਨਾ ਓਏ, ਕੋਈ ਬੈਠਾ ਕਰ ਲੈ, ਕੋਈ ਬੈਠਾ ਕਰ ਲੈ, ਕੋਈ ਬੈਠਾ ਕਰ ਲੈ, ਕੋਈ ਬੈਠਾ ਕਰ ਲੈ ਓਏ, ਕੋਈ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ।
ਕੋਈ ਬੈਠਾ ਕਰ ਲੈ ਓਏ, ਕੋਈ ਉੱਪਰ ਓਏ, ਕੋਈ ਬੈਠਾ ਕਰ ਲੈ, ਕੋਈ ਬੈਠਾ ਕਰ ਲੈ।
ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਜਰਾਬਾਂ ਦੇ ਜੋੜੇ, ਆਪਾਂ ਬਣਾ ਕੇ ਕੀਤੇ ਜਰਾਬਾਂ ਦੇ ਜੋੜੇ ਰੈਡੀ।
ਨਾ ਓਏ, ਓਏ ਉੱਪਰ ਹੋ ਜਾਣਾ,
ਆ ਦੇਖੋ, ਬਹੁਤ ਸੋਹਣੇ ਲੱਗਦੇ ਆ ਬਈ, ਪਾਏ ਬਹੁਤ ਸੋਹਣੇ ਲੱਗਦੇ
ਓਏ ਉੱਪਰ ਹੋ ਜਾਣਾ ਓਏ, ਬੈਠਾ ਕਰ ਲੈ। ਉਹ ਕਹਿੰਦਾ ਬੈਠਾ ਕਰ ਲੈ,
ਆ। ਦੇਖੋ ਜੀ, ਇਹ 'ਚ ਕਾ ਕਲਰ ਤਿਆਰ ਕੀਤਾ।
ਕੋਈ ਬੈਠਾ ਕਰ ਲੈ ਭਰਾ ਬਣ ਕੇ, ਕੋਈ ਬੈਠਾ ਨਹੀਂ ਕਰਦਾ, ਬੈਠਾ ਨਹੀਂ ਕਰਦਾ,
ਇਹ ਬਈ ਦੂਜੀ ਪਸ਼ਮ ਹੈ, ਉਹ ਮੈਂ ਪਤਾ ਨਹੀਂ ਕਿੱਥੇ ਰੱਖਤਾ ਇਹਦਾ ਕਲਾ ਧਾਗਾ ਜਿਹਾ।
ਬੈਠਾ ਕਰ ਲੈ ਓਏ, ਉਹ ਕਰ ਲੈ ਬੈਠਾ, ਬੈਠਾ ਕਰ ਲੈ, ਕੋਈ ਬੈਠਾ ਕਰ ਲੈ ਓਏ, ਕੋਈ ਕਰ ਲੈ ਬੈਠਾ, ਕੋਈ ਬੈਠਾ ਕਰ ਲੈ,
ਆਹ ਸੀ ਬਾਈ, ਇਹ ਐਸ ਪਸ਼ਮ ਦੀਆਂ ਬਣਾਈਆਂ,
ਕਰ ਲੈ ਬੈਠਾ,
ਇਹ ਐਸ ਪਸ਼ਮ ਦੀਆਂ ਬਣਾਈਆਂ ਬਈ।
ਕੋਈ ਕਰ
ਆਹ ਪਸ਼ਮ ਨਾ ਹੀ ਤਾਂ ਇਹ ਐਸ ਪਸ਼ਮ ਵਰਧਮਾਨ ਪਸ਼ਮ ਦੀਆਂ ਹੰਢਦੀਆਂ ਤੇ ਨਾ ਹੀ ਆਹ ਤਿੰਨ ਪਲਾਈ ਦੀਆਂ ਹੰਢਦੀਆਂ, ਥੱਲੋਂ ਘਸ ਜਾਂਦੀਆਂ।
ਬੈਠਾ ਕਰ ਲੈ ਪੁੱਤ,
ਬਸ ਇਹ ਇੱਕ ਦੋ ਵਾਰੀ ਪਾਏ ਤੋਂ ਘਸ ਜਾਂਦੀਆਂ, ਨਹੀਂ ਹੰਢਦੀਆਂ। ਆਹ ਪਸ਼ਮ ਦੀਆਂ ਤੇ ਇਹਦੀਆਂ, ਇਹ ਆਹ ਪਸ਼ਮ ਦੀਆਂ ਬਣਾਈਆਂ ਆਪਾਂ ਜਰਾਬਾਂ। ਤਿੰਨ ਜੋੜੇ ਆਪਾਂ ਬਣਾਤੇ ਆ
ਓਏ ਬੈਠਾ ਕਰ ਲੈ ਪੁੱਤ ਓਏ, ਬੈਠਾ ਕਰ ਲੈ।
ਵਿੱਚ ਦੀ ਟਾਈਮ ਕੱਢ ਕੇ, ਤੇ ਇਹ ਮੈਂ ਤਾਂ ਦਿਖਾ ਰਹੀ ਹਾਂ ਭੈਣਾਂ ਨੂੰ ਵੀ ਜੇ ਕਿਸੇ ਭੈਣ ਨੂੰ ਇਹੋ ਜਿਹੀਆਂ ਜਰਾਬਾਂ ਚਾਹੀਦੀਆਂ ਹੋਣ ਤਾਂ ਤੁਸੀਂ ਮੈਨੂੰ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਕਾਲ ਕਰ ਸਕਦੇ ਹੋ।
ਘਰੇ ਵੜਨਾ, ਘਰੇ ਵੜਨਾ ਓਏ, ਓਏ ਦਾਲ ਬਣਾਂਗੇ,
ਰੇਟ ਜੀ ਤੁਹਾਨੂੰ ਇਹਨਾਂ ਦਾ ਮੈਂ ਫੋਨ 'ਤੇ ਦੱਸੂਗੀ।
ਓਏ ਦਾਲ ਬਣਾਵਾਂਗੇ,
ਜੇ ਮੇਰੀ ਕਿਸੇ ਭੈਣ ਨੂੰ ਚਾਹੀਦੀਆਂ ਹੋਣ, ਵਧੀਆ ਪੱਛਮ 'ਚ ਬਣਾਈਆਂ ਆਪਾਂ ਬਈ, ਇਹ
ਓਏ ਦਾਲ ਬਣਾਵਾਂਗੇ, ਆ ਘਰੇ ਵੜਨਾ ਬੈਠਾ ਕਰ ਲੈ,
ਬਹੁਤ ਸੋਹਣੀਆਂ ਲੱਗਦੀਆਂ ਬਈ ਪਾਈਆਂ, ਮੈਂ ਪਾ ਕੇ ਦੇਖੀਆਂ ਸੀ, ਬਹੁਤ ਸੋਹਣੀਆਂ ਲੱਗਦੀਆਂ।
ਓਏ ਘਰੇ ਵੜਨਾ ਓਏ, ਘਰੇ ਵੜਨਾ,
ਦੇਖੋ, ਤੁਹਾਨੂੰ ਪਾ ਕੇ ਦਿਖਾਵਾਂ।
ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਬਈ ਪਾਈਆਂ ਵੀ। ਆ ਤੁਹਾਨੂੰ ਮੈਂ ਦਿਖਾ ਰਹੀ ਹਾਂ ਚੱਕ ਕੇ, ਆਹ ਦੇਖੋ, ਬਹੁਤ ਸੋਹਣੀਆਂ ਲੱਗਦੀਆਂ ਬਈ ਪਾਈਆਂ। ਆ ਦੇਖੋ ਜੀ,
ਕੋਈ ਬੈਠਾ ਜਾਂਦਾ, ਕੋਈ ਬੈਠਾ ਜਾਂਦਾ ਏ,
ਐਵੇਂ ਦੇ ਹੀ ਬਣਾਏ ਆ ਬਈ ਇਹ ਸਾਰੇ ਆਪਾਂ, ਕਲਰ ਦੋ ਤਿੰਨ
ਕੋਈ ਘਰੇ ਵੜ ਜਾ,
ਵਧੀਆ ਚ ਆ ਬਈ ਇਹ। ਜੇ ਵੀ ਕਿਸੇ ਭੈਣ ਨੂੰ ਚਾਹੀਦੀਆਂ ਹੋਣ
ਕੋਈ ਘਰੇ ਵੜ ਜਾ, ਬੈਠਾ ਜਾਂਦਾ
ਤਾਂ ਜ਼ਰੂਰ ਤੁਸੀਂ ਕਾਲ ਕਰ ਸਕਦੇ ਹੋ,
ਕੋਈ ਘਰੇ ਵੜ ਜਾ ਓਏ,
ਮੰਗਵਾ ਸਕਦੇ ਹੋ। ਇਹ ਆਪਣੇ ਹੈਗੀ ਆ, ਇਹ ਜਿਹੜੀ ਪਸ਼ਮ ਦੀਆਂ ਜਰਾਬਾਂ ਬਣਦੀਆਂ ਉਹੀ ਪਸ਼ਮ ਹੈ ਬਈ ਇਹ ਵਧੀਆ ਦੇ ਵਿੱਚ।
ਬੈਠਾ ਜਾਂਦਾ, ਬੈਠਾ ਨਹੀਂ ਜਾਂਦਾ, ਬੈਠਾ ਨਹੀਂ ਜਾਂਦਾ, ਕੋਈ ਜਾਂਦਾ ਜਾਂਦਾ, ਕੋਈ ਬੈਠਾ ਜਾਂਦਾ, ਕੋਈ ਚੱਲਿਆ ਜਾਂਦਾ।
ਰੇਟ ਇਹਨਾਂ ਦਾ ਮੈਂ ਦੱਸੂਗੀ ਜੀ ਤੁਹਾਨੂੰ ਕਾਲ ਤੇ, ਜੇ ਮੇਰੀ ਕਿਸੇ ਭੈਣ ਨੂੰ ਚਾਹੀਦੀਆਂ ਹੋਣ। ਤੇ ਇਹਦੇ ਨਾਲ ਦੀ ਆਪਾਂ ਜਿਹੜਾ ਜਾਕਟ ਬਣਾ ਕੇ ਤਿਆਰ ਕਰਤੀ। ਇਹ ਆਪਾਂ ਛੇ ਗੋਲੇ ਤਾਂ ਮੈਂ ਪਹਿਲਾਂ ਲੈ ਕੇ ਆਈ ਸੀ ਇਹ, ਹਾਂਜੀ ਛੇ ਲੈ ਕੇ ਆਈ ਸੀ, ਇੱਕ ਮੈਂ ਮੰਗਵਾ ਲਿਆ ਸੀ ਮਗਰੋਂ ਹੋਰ, ਮੈਂ ਕਿਹਾ ਘੱਟ ਨਾ ਜਾਵੇ, ਫਿਰ ਨਾਲ ਦਾ ਮਿਲਦਾ ਨਹੀਂ। ਤੇ ਇਹ ਆਪਣਾ ਇੱਕ ਗੋਲਾ ਬਚ ਗਿਆ ਵੀ ਆਪਣੇ ਛੇ ਗੋਲੇ ਪੂਰੇ ਲੱਗ ਗਏ, ਪੂਰੇ ਛੇ ਗੋਲੇ ਲੱਗ ਗਏ। ਇਹ ਜਾਕਟ ਮੈਂ ਬਣਾ ਕੇ ਰੱਖਤੀ, ਪਰ ਮੇਰਾ ਸਿਉਣ ਦਾ ਟਾਈਮ ਨਹੀਂ ਲੱਗਿਆਗਾ। ਬਟਨ ਮੰਗਾ ਲਏ ਮੈਂ ਇਹਦੇ ਨਾਲ ਦੇ, ਤੇ ਫਿਰ ਬਟਨ ਲਾ ਕੇ ਸਿਉਂ ਕੇ ਫਿਰ ਤੁਹਾਨੂੰ ਦਿਖਾਉਂਗੀ। ਇਹ ਆਪਾਂ ਰੈਡੀ ਕਰਤੀ ਤੇ ਇੱਕ ਆਪਾਂ ਜਰਾਬਾਂ ਰੈਡੀ ਹੋਰ ਕਰਨੀਆਂ। ਹੁਣ ਆਪਾਂ ਆਹ ਲਾਵਾਂਗੇ। ਆਹ ਮੇਰੀ ਥੋੜ੍ਹੀ ਜਿਹੀ ਰਹਿ ਗਈ ਬਸ, ਕਿਉਂਕਿ ਇੱਕ ਤਾਂ ਹੁਣ ਮੈਂ ਲਾਈਵ 'ਚ ਉਲਝ ਜਾਂਦੀ, ਸਾਰਾ ਦਿਨ ਲਾਈਵ 'ਚ ਹੀ ਲੱਗ ਜਾਂਦਾ ਮੈਨੂੰ। ਆਹ ਰਹਿ ਗਈ, ਇਹ ਬਣਾ ਦਿਆਂ, ਇਹ ਬਣਾ ਕੇ ਸਿਉਂ ਕੇ ਫਿਰ ਮੈਂ ਆਹ ਭੈਣ ਦੀ ਲਾ ਲੈਣੀ ਆਪਾਂ ਕੋਟੀ ਕਟਾਵਾਂ ਵਾਲੀ ਬਣਾ ਕੇ ਦੇਣੀ ਹੈ।
ਨਾ ਤਾਂ ਅੱਗੇ ਲੱਗ
ਤੇ ਇੱਕ ਆਪਾਂ ਇਹਦੇ ਵੱਲੋਂ ਫਰੀ ਹੋ ਗਏ, ਇਹ ਆਪਾਂ ਬਣਾਤੀ। ਬਸ ਮੇਰੇ ਬਟਨ ਆ ਜਾਣ ਫਿਰ ਸਿਉਂ ਕੇ ਤੁਹਾਨੂੰ ਉਹਦੀ ਦਿਖਾ ਦੂੰਗੀ।
ਕੋਈ ਅੱਗੇ ਲੱਗ ਜੂਗੀ।
ਠੀਕ ਹੈ ਨਾ ਜੀ, ਬਹੁਤ ਸੋਹਣੀ ਬਣੀ ਹੈ। ਆਹ ਗੋਲਾ ਬਚ ਗਿਆ, ਆਪਾਂ ਵਾਪਸ ਕਰ ਦਿਆਂਗੇ। ਉਹ ਵਾਪਸ ਕਰ ਲੈਂਦਾ ਹੁੰਦਾ ਵਿਚਾਰਾ, ਜੇ ਸਾਬਤਾ ਗੋਲਾ ਬਚਿਆ ਹੋਵੇ ਆਪਾਂ ਵਾਪਸ ਕਰ ਦਿਆਂਗੇ ਬਈ ਗੋਲਾ। ਛੇ ਆਪਣੇ ਪੂਰੇ ਗੋਲੇ ਲੱਗ ਗਏ ਜਾਕਟ ਤੇ, ਸੱਤਵਾਂ ਆਪਣਾ ਬਚ ਗਿਆ। ਠੀਕ ਹੈ ਨਾ ਜੀ।
ਤੂੰ ਬੈਠਾ ਹੋ ਜਾ,
ਤੇ ਹੁਣ ਆਪਾਂ ਬਸ ਆਹ ਮੈਂ ਦਵਾ ਦਵਾ ਬੁਣਦਾ ਜਾਕਟ, ਫਿਰ ਆਪਾਂ ਉਹ ਲਾਉਣੀ। ਹੁਣ ਮੈਂ ਬਾਈ ਉਹ ਲਾਈਵ ਦੇ ਵਿੱਚ ਉਲਝ ਜਾਂਦੀ ਆ, ਤਾਂ ਕਰਕੇ ਮੇਰਾ ਟਾਈਮ ਨਹੀਂ ਲੱਗਦਾ ਬਣਾਉਣ ਦਾ। ਬਸ ਆ ਵਿੱਚ ਦੀ ਮੈਂ ਜਰਾਬਾਂ ਦੇ ਜੋੜੇ ਜ਼ਰੂਰ ਬਣਾਏ ਆ ਦੋ, ਕਈ ਵੀ ਮੈਂ ਪੱਛਮ ਲਿਆਈ ਸੀ, ਮੈਨੂੰ ਸ਼ੌਂਕ ਸੀ ਬਣਾਉਣ ਦਾ, ਤੇ ਇਹ ਆਪਾਂ ਜ਼ਰੂਰ ਦੋ ਕੁ ਬਣਾ ਲਏ ਆ।
ਅੱਗੇ ਲੱਗ ਜੂ,
ਤਾਂ ਕਰਕੇ ਤਾਂ ਮੈਥੋਂ ਬਈ ਆਹ ਜਾਕਟ ਨਹੀਂ ਬਣਾਈ ਗਈ ਹੈ ਨਾ। ਤੇ ਜੇ ਮੇਰੀ ਕਿਸੇ ਭੈਣ ਨੂੰ ਜਰਾਬਾਂ ਚਾਹੀਦੀਆਂ ਹੋਣ ਬਾਈ, ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਕਿਉਂਕਿ ਬਈ ਸਿਆਲ ਦੇ ਵਿੱਚ ਤਾਂ ਫਿਰ ਇਹੋ ਜਿਹੀਆਂ ਚੀਜ਼ਾਂ ਬਣਦੀਆਂ ਨਹੀਂ ਹੈ ਨਾ। ਅਤੇ ਆਪਾਂ ਜਰਾਬਾਂ ਦੇ ਦਿਆਂਗੇ ਜੀ ਰੈਡੀ ਕਰਕੇ। ਹੁਣ ਮੇਰੇ ਕੋਲ ਇਹ ਤਿੰਨ ਜੋੜੇ ਬਣੇ ਵੀ ਪਏ, ਜੇ ਮੇਰੀ ਕਿਸੇ ਭੈਣ ਨੇ ਮੰਗਵਾਉਣੇ ਹੋਣ ਤਾਂ ਜ਼ਰੂਰ ਦੱਸਿਓ ਤੁਸੀਂ। ਵੈਸੇ ਤਾਂ ਆਪਾਂ ਇਹ ਭੈਣ ਵਾਸਤੇ ਬਣਾਏ ਆ, ਤਾਂ ਮੈਂ ਚਲੋ ਹੋਰ ਵੀ ਭੈਣਾਂ ਨੂੰ ਦਿਖਾ ਦੱਸ ਰਹੀ ਹਾਂ ਵੀ ਜੇ ਮੇਰੀ ਕਿਸੇ ਭੈਣ ਨੂੰ ਜਰਾਬਾਂ ਦੀ ਲੋੜ ਹੋਵੇ। ਇਹਦੇ ਵਿੱਚ ਬਈ ਜੁੱਤੀਆਂ ਵੀ ਬਣਦੀਆਂ, ਉਹ ਵੀ ਬਹੁਤ ਸੋਹਣੀਆਂ ਲੱਗਦੀਆਂ। ਤਾਂ ਮੇਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਠੀਕ ਹੈ ਬਾਈ। ਇੱਕ ਬਾਈ ਮੈਂ ਲਾਈਵ ਦੇ ਵਿੱਚ ਉਲਝ ਜਾਂਦੀ ਹਾਂ, ਹੁਣ ਸਾਰਾ ਦਿਨ ਲਾਈਵ ਦੇ ਵਿੱਚ ਹੀ ਉਲਝੀ ਰਹਿੰਦੀ ਹਾਂ, ਤਾਂ ਕਰਕੇ ਮੈਥੋਂ ਬਹੁਤ ਕੰਮ ਘੱਟ ਨਿਬੜਦਾ ਸਿਲਾਈਆਂ ਦਾ। ਅੱਜ ਤਾਂ ਕੁਛ ਵੈਸੇ ਮੈਂ ਬਣਾਈ ਬਣਾਇਆ ਹੈਗਾ, ਅੱਜ ਤਾਂ ਮੈਂ ਬੁਣ ਲਈ ਤਿੰਨ ਚਾਰ ਉਂਗਲਾਂ, ਤੇ ਪਹਿਲਾਂ ਤਾਂ ਮੈਂ ਕਈ ਦਿਨ ਬਾਈ ਜਮੇ ਹੀ ਨਹੀਂ ਚੱਕੀ ਗੀ, ਕਿਉਂ ਇੱਕ ਤਾਂ ਮੈਂ ਘਰੇ ਉਲਝੀ ਹੋਈ ਸੀ ਕੰਮ ਦੇ ਵਿੱਚ। ਅੱਜ ਮੈਂ ਫਰੀ ਸੀਗੀ, ਤਾਂ ਕਰਕੇ ਅੱਜ ਮੈਂ ਕੁਛ ਬੁਣ ਲਿਆ ਕੁਛ ਟਾਈਮ ਸਿਲਾਈਆਂ। ਚਲੋ ਹੁਣ ਆਪਾਂ ਬੁਣਿਆ ਕਰਾਂਗੇ ਛੇਤੀ ਛੇਤੀ, ਆਪਾਂ ਸਿਲਾਈਆਂ ਦਾ ਕੰਮ ਖਿੱਚਾਂਗੇ ਬਈ। ਤੇ ਇੱਕ ਵਾਰੀ ਫਿਰ ਹਨਾ ਮੈਂ ਥੋੜ੍ਹਾ ਜਿਹੀ ਬਰੀਕ ਸਿਲਾਈਆਂ ਤੇ ਬਣਾਉਣੀ ਹੈ, ਮੋਟੀਆਂ ਸਿਲਾਈਆਂ ਤੇ ਮੈਂ ਘੱਟ ਬੁਣਦੀ ਹਾਂ, ਬਰੀਕ ਤੇ ਫਿਰ ਘੱਟ ਕੰਮ ਨਿਬੜਦਾ। ਖੁੱਲ੍ਹੀ ਜਿਹੀ ਚੀਜ਼ ਹੈ ਹਨਾ, ਡਬਕਲ ਦੀ ਚੀਜ਼ ਮੈਨੂੰ ਪਸੰਦ ਨਹੀਂ ਆਉਂਦੀ। ਤੇ ਧੰਨਵਾਦ ਭਾਈ ਮੇਰੇ ਭੈਣ ਭਰਾਵਾਂ ਦਾ, ਲਾਈਵ ਦੇ ਵਿੱਚ ਬਹੁਤ ਪਹੁੰਚਦੇ ਆ, ਬਹੁਤ ਮੈਨੂੰ ਸਾਥ ਦਿੰਦੇ ਆ। ਧੰਨਵਾਦ ਵੀਰੇ, ਜਿਉਂਦੇ ਵਸਦੇ ਰਹੋ ਭੈਣ ਭਰਾਵੋ, ਰੱਬ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ, ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ ਮੇਰਾ ਸਾਥ ਦੇਣ ਲਈ। ਤੇ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓਸ ਦੇਖਦੇ ਆ ਬਾਈ, ਜ਼ਰੂਰ ਮੇਰੀ ਲਾਈਵ ਦੇ ਵਿੱਚ ਪਹੁੰਚਿਆ ਕਰੋ। ਮੇਰੀ ਲਾਈਵ ਦਾ ਟਾਈਮ ਹੈਗਾ ਜੀ ਦਸ ਤੋਂ ਬਾਰਾਂ, ਲਾਈਵ ਦਾ ਟਾਈਮ ਹੈ ਜੀ ਦਸ ਤੋਂ ਬਾਰਾਂ। ਬਾਈ ਮੇਰੀ ਵੀਡੀਓ ਚੰਗੀ ਲੱਗਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮੇਰੇ ਭੈਣ ਭਰਾਵਾਂ ਨੇ ਵੱਧ ਤੋਂ ਵੱਧ ਮੇਰੇ ਨਾਲ ਜੁੜਨਾ ਜੀ। ਧੰਨਵਾਦ ਮੇਰੇ ਭੈਣ ਭਰਾਵਾਂ ਦਾ ਸਾਥ ਦੇਣ ਲਈ, ਤਾਂ ਕਿ ਬਈ ਹਨਾ ਆਪਾਂ ਸਾਥ ਦੇਈਏ ਤਾਂ ਫੇਰ ਹੀ ਆਪਾਂ ਅੱਗੇ ਵਧਾਂਗੇ। ਤੇ ਭਾਈ ਬਹੁਤ ਮੈਨੂੰ ਸਾਥ ਦਿੰਦੇ ਆ ਭੈਣ ਭਰਾ ਮੇਰੇ। ਠੀਕ ਹੈ ਬਈ, ਮੈਂ ਇਹ ਬਸ ਜਰਾਬਾਂ ਦੇ ਜੋੜੇ ਦਿਖਾਉਣੇ ਸੀਗੇ, ਮੈਂ ਕਿਹਾ ਚਲੋ ਮੈਂ ਦਿਖਾ ਦਾਂ ਹਨਾ। ਤੇ ਕਈ ਵਾਰੀ ਕੋਈ ਭੈਣਾਂ ਨੂੰ ਲੋੜ ਹੁੰਦੀ ਹੈ ਹਨਾ, ਤਾਂ ਜੇ ਕਿਸੇ ਮੇਰੇ ਭੈਣ ਨੇ ਬਣਵਾਉਣੀਆਂ ਹੋਣ ਤਾਂ ਜ਼ਰੂਰ ਤੁਸੀਂ ਮੈਥੋਂ ਬਣਵਾ ਸਕਦੇ ਹੋ ਬਾਈ, ਕਿਉਂਕਿ ਬਈ ਸਿਆਲ ਦੇ ਵਿੱਚ ਆ ਕੇ ਨਾ ਫਿਰ ਕੰਮ ਬਾਹਲਾ ਹੋ ਜਾਂਦਾ, ਉਦੋਂ ਨਹੀਂ ਬਣਦੀਆਂ ਗਾ। ਹੁਣ ਭੈਣ ਵਿਚਾਰੀ ਮੈਨੂੰ ਕਿੱਦੇ ਦੀ ਕਹਿਣ ਲੱਗੀ ਹੈ, ਫਿਰ ਪਹਿਲਾਂ ਤਾਂ ਮੈਂ ਉਸੇ ਦੀਆਂ ਜਰਾਬਾਂ ਤਿਆਰ ਕਰਨੀਆਂ, ਦਸ ਕੁ ਜੋੜੇ ਬਣਾ ਦੂੰਗੀ ਭੈਣ ਵਾਸਤੇ। ਬਾਕੀ ਜੇ ਕਿਸੇ ਹੋਰ ਭੈਣ ਨੂੰ ਬਣਵਾਉਣੀਆਂ ਹੋਣ ਤਾਂ ਜ਼ਰੂਰ ਦੱਸ ਦਿਓ ਮੈਨੂੰ ਕਾਲ ਕਰਕੇ। ਕੋਟੀਆਂ, ਜਾਕਟਾਂ, ਸਵੈਟਰਾਂ ਦੀ ਲੋੜ ਹੋਵੇ ਤਾਂ ਜੀ ਜ਼ਰੂਰ ਕਾਲ ਕਰਨਾ,
ਓਏ ਬੁੱਢਾ ਬੈਠਾ ਕਰਨਾ।
ਜ਼ਰੂਰ ਸਾਥ ਦੇਣਾ ਆਪਦੀ ਛੋਟੀ ਭੈਣ ਦਾ ਭਰਾਵੋ, ਜ਼ਰੂਰ ਸਾਥ ਦੇਣਾ ਮੇਰੇ ਭੈਣ ਭਰਾਵਾਂ ਨੇ।
ਓਏ ਬੈਠਾ ਕਰਨਾ।
ਬਈ ਆਪਾਂ ਪੂਰੀ ਲੰਮੀ ਪੋਕਟ ਰੱਖੀ ਹੈ ਇਹ। ਇੱਕ ਤਾਂ ਬਈ ਘਰ ਦੇ ਵਿੱਚ ਕੰਮ ਬਾਹਲੇ ਹੋ ਗਏ ਸੀ ਨਾ, ਫਿਰ ਤਾਂ ਕਰਕੇ ਮੇਰਾ ਸਿਲਾਈਆਂ ਬਹੁਤ ਘੱਟ ਚੱਕਣ ਦਾ ਟਾਈਮ ਲੱਗਦਾ ਸੀ। ਅੱਜ ਤਾਂ ਮੈਂ ਬੁਣਿਆ ਬਈ, ਉੱਧਰੋਂ ਅੱਜ ਮੇਰੇ ਕਸਟਮਰ ਵੀ ਆਏ, ਲਾਈਵ ਦੇ ਵਿੱਚ ਵੀ ਮੈਂ ਹਾਜ਼ਰ ਰਹੀ ਅਤੇ ਆਪਾਂ ਉਹਦੀਆਂ ਸਿਲਾਈਆਂ ਦਾ ਕੰਮ ਵੀ ਕੀਤਾ। ਠੀਕ ਹੈ ਨਾ ਬਈ? ਚਲੋ ਭਾਈ ਮਿਹਨਤ ਕਰਦੇ ਰਵਾਂਗੇ, ਵਾਹਿਗੁਰੂ ਬਾਂਹ ਫੜੂ ਆਪੇ, ਭੈਣ ਭਰਾਵਾਂ ਦੇ ਸਾਥ ਨਾਲ ਆਪਾਂ ਵੀ ਕਾਮਯਾਬ ਹੋ ਜਾਂਗੇ। ਤੇ ਚਲੋ ਬਈ ਆਪਾਂ ਤਾਂ ਹਰੇਕ ਭੈਣ ਭਰਾ ਨੂੰ ਆਹਨੇ ਆ ਭਾਈ ਮਿਹਨਤ ਕਰੋ, ਮਿਹਨਤ ਤੋਂ ਬਿਨਾਂ ਤਾਂ ਕੁਛ ਵੀ ਨਹੀਂ। ਠੀਕ ਹੈ ਜੀ, ਤੇ ਹੁਣ ਆਪਾਂ ਕਰਾਂਗੇ ਵੀਡੀਓ the and. ਅੱਜ ਬਾਈ ਇਹ ਤੋਂ ਪਹਿਲਾਂ ਮੈਂ ਪੂਰੇ ਪੈਂਤੀ ਵਾਰੀ ਵੀਡੀਓ ਪਾਉਣ ਲੱਗੀ ਆ, ਪੈਂਤੀ ਵਾਰੀ ਮੈਂ ਵੀਡੀਓ ਸ਼ੂਟ ਕਰਨ ਲੱਗੀ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ, ਦੋ ਮਿੰਟ ਚਾਰ ਮਿੰਟ ਦੀ ਬਣਾਈ। ਕਦੇ ਕਦੇ ਤਾਂ ਮੇਰੇ ਨਾਲ ਆਈਂ ਹੁੰਦਾ, ਮੈਂ ਪੰਜ ਪੰਜ ਛੇ ਛੇ ਵਾਰੀ ਵੀਡੀਓ ਸ਼ੂਟ ਕਰਦੀ ਤਾਂ ਵੀ ਨਹੀਂ ਪੈਂਦੀ, ਜੀ ਅੱਕ ਜਾਂਦਾ। ਤੇ ਅੱਗੇ ਕੋਈ ਸਹੇਲੀ ਆਈ ਆ ਨਹੀਂ, ਮੈਨੂੰ ਵੀ ਦੱਸ ਦੇ, ਮੈਂ ਵੀ ਇਹ ਕੰਮ ਚਲਾ ਲੂੰ। ਮੈਂ ਕਿਹਾ ਬਹੁਤ ਔਖਾ, ਤੂੰ ਨਹੀਂ ਚਲਾ ਸਕਦੀ, ਬਹੁਤ ਔਖਾ। ਮੈਂ ਕਿਹਾ ਤੂੰ ਨਹੀਂ ਚਲਾ ਸਕਦੀ। ਮੈਂ ਛੇ ਵਜੇ ਦੀ ਲੱਗੀ ਹਾਂ, ਮੈਂ ਕਿਹਾ ਰਾਤ ਨੂੰ ਐ ਨਹੀਂ ਪਤਾ ਨੌ ਵੱਜ ਜਾਣਗੇ ਕਿ ਦਸ ਵੱਜ ਜਾਣਗੇ। ਵੀਡੀਓ ਅੱਡ ਬਣਾਉਣੀ, ਸ਼ੂਟ ਕਰਨੀ, ਫਿਰ ਐਡਿਟ ਕਰਨੀ, ਔਖਾ ਬਹੁਤ ਹੈ ਬਈ, ਬਹੁਤ ਮਿਹਨਤ ਕਰਨੀ ਪੈਂਦੀ ਹੈ, ਹਨਾ। ਚੱਲ ਆਪਾਂ ਤਾਂ ਭੈਣ ਭਰਾਵਾਂ ਨੂੰ ਕਹਿੰਦੇ ਆ ਬਈ ਜ਼ਰੂਰ, ਜਿਹੜੀਆਂ ਮੇਰੀਆਂ ਭੈਣਾਂ ਵਿਹਲੀਆਂ ਘਰੇ, ਜ਼ਰੂਰ ਭਾਈ ਆਪਦਾ ਕੋਈ ਕੰਮ ਧੰਦਾ ਚਲਾਓ, ਆਪਦੀ ਮਿਹਨਤ ਕਰੋ। ਠੀਕ ਹੈ, ਮਿਹਨਤ ਨੂੰ ਫਲ ਤਾਂ ਬਈ ਲੱਗਦੇ ਹੀ ਹੈ, ਹਨਾ। ਤਾਂ ਠੀਕ ਹੈ ਬਈ, ਆਪਾਂ ਕਰਦੇ ਹਾਂ ਵੀਡੀਓ ਦੇ ਐਂਡ। ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਧੰਨਵਾਦ ਮੇਰੇ ਭੈਣ ਭਰਾਵਾਂ ਦਾ ਮੇਰੇ ਜੁੜਨ ਲਈ, ਨਾਲ ਜੁੜਨ ਲਈ। ਜ਼ਰੂਰ ਮੇਰਾ ਭਾਈ, ਮੇਰੇ ਭੈਣ ਭਰਾਵਾਂ ਨੇ ਜ਼ਰੂਰ ਸਾਥ ਦੇਣਾ ਜੀ, ਜ਼ਰੂਰ। ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਆਪਾਂ ਮਿਲਾਂਗੇ ਜੀ ਕੱਲ੍ਹ ਨੂੰ ਲਾਈਵ ਦੇ ਵਿੱਚ, ਜ਼ਰੂਰ ਪਹੁੰਚਣਾ ਮੇਰੇ ਭੈਣ ਭਰਾਵਾਂ ਨੇ। ਦਸ ਤੋਂ ਬਾਰਾਂ ਤੱਕ ਦੀ ਜੀ ਮੇਰੀ ਲਾਈਵ ਹੈ। ਹਾਏ ਹਾਏ।